ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦੇ ਰਾਗ ਭੈਰੋ ਵਿੱਚ ਦਰਜ ਸ਼ਬਦ "ਗੁਰ ਕੈ ਸਬਦ ਤਰੇ ਮੁਨ ਕੇਤੇ" ਤੇ ਗੱਲ ਕਰ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਇਸ ਸ਼ਬਦ ਦਾ ਮਤਲਬ, ਮੁੱਖ ਭਾਵ ਸਮਝ ਸਕੀਏ।
ਹਾਂਜੀ।
ਚਲੋ ਫਿਰ ਦੇਖੀਏ।
ਹਾਂਜੀ, ਬਿਲਕੁਲ। ਆਪਣਾ ਮਕਸਦ ਵੀ ਇਹੀ ਹੈ ਕਿ ਇਸ ਬਾਣੀ ਰਾਹੀਂ ਗੁਰੂ ਦੇ ਸ਼ਬਦ ਦੀ, ਉਹਦੀ ਸਿੱਖਿਆ ਦੀ ਕੀ ਅਹਿਮੀਅਤ ਹੈ, ਉਸ ਨੂੰ ਸਮਝੀਏ।
ਅੱਛਾ, ਤੇ ਸ਼ਬਦ ਦੀ ਸ਼ੁਰੂਆਤ ਹੀ ਇੱਕ ਬੁਨਿਆਦੀ ਸਵਾਲ ਨਾਲ ਹੁੰਦੀ ਹੈ, ਹਨਾ, ਕਿ ਪਰਮਾਤਮਾ ਦੇ ਨਾਮ ਦਾ ਸ਼ਬਦ, ਉਸ ਤੋਂ ਬਿਨਾਂ ਇਹ ਸੰਸਾਰ ਸਮੁੰਦਰ, ਮਤਲਬ ਭਵਜਲ, ਇਹ ਕਿਵੇਂ ਪਾਰ ਹੋਵੇ?
ਹਾਂਜੀ।
ਭਵਜਲ ਬਿਨ ਸਬਦੈ ਕਿਉ ਤਰੀਐ?
ਹਾਂ, ਤੇ ਨਾਲ ਹੀ ਦੱਸਿਆ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਤਾਂ ਜਗਤ ਦੁੱਖਾਂ ਵਿੱਚ, ਰੋਗਾਂ ਵਿੱਚ, ਨਾਮ ਬਿਨਾਂ ਜਗ ਰੋਗ ਵਿਆਪਿਆ, ਦੁਬਿਧਾ 'ਚ ਡੁੱਬਿਆ ਪਿਆ, ਦੁਬਿਧਾ ਡੁੱਬ ਡੁੱਬ ਮਰੀਐ।
ਹਮ ਇੱਕ ਤਰ੍ਹਾਂ ਦੀ ਆਤਮਿਕ ਮੌਤ ਹੋ ਰਹੀ ਹੈ।
ਬਿਲਕੁਲ। ਪਰ ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਹੱਲ ਵੀ ਨਾਲ ਹੀ ਬੜਾ ਸਪਸ਼ਟ ਦਿੱਤਾ।
ਕੀ ਹੱਲ ਹੈ ਜੀ?
ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ।
ਅੱਛਾ।
ਹਾਂਜੀ, ਇਹੀ ਉਹ ਤਰੀਕਾ, ਉਹ ਸਾਧਨ ਹੈ ਜਿਸ ਨਾਲ ਇਹ ਭਵਜਲ ਤਰਿਆ ਜਾ ਸਕਦਾ ਹੈ।
ਤੇ ਗੱਲ ਪੱਕੀ ਕਰਨ ਲਈ ਫਿਰ ਮਿਸਾਲਾਂ ਵੀ ਨੇ।
ਬਹੁਤ ਸਾਰੀਆਂ। ਦੇਖੋ, ਕਿੰਨੇ ਹੀ ਮੁਨੀ ਗਿਣਾਏ, ਗੁਰ ਕੇ ਸਬਦ ਤਰੇ ਮੁਨ ਕੇਤੇ ਨੇ।
ਹੂੰ
ਫਿਰ ਦੇਵਤਿਆਂ ਦਾ ਰਾਜਾ ਇੰਦਰ, ਬ੍ਰਹਮਾ ਜਿਸ ਨੂੰ ਸ੍ਰਿਸ਼ਟੀ ਦਾ ਕਰਤਾ ਮੰਨਦੇ ਨੇ, ਇੱਥੋਂ ਤੱਕ ਕਿ ਸਨਕ ਸਨੰਦਨ ਵਰਗੇ ਵੱਡੇ ਤਪਸਵੀ ਵੀ।
ਇੰਦਰ, ਹਾਂਜੀ, ਉਹ ਵੀ?
ਹਾਂਜੀ, ਉਹ ਸਾਰੇ ਵੀ ਗੁਰੂ ਦੇ ਸ਼ਬਦ ਸਦਕਾ ਤੇ ਗੁਰੂ ਦੀ ਕਿਰਪਾ, ਗੁਰਪ੍ਰਸਾਦ ਨਾਲ ਹੀ ਤਰੇ ਨੇ।
ਇਹ ਤਾਂ ਕਾਫੀ ਮਤਲਬ ਜ਼ੋਰ ਦੇ ਕੇ ਕਹੀ ਗਈ ਗੱਲ ਹੈ।
ਬਿਲਕੁਲ। ਤੇ ਗੁਰੂ ਦੀ ਸਿੱਖਿਆ ਨੂੰ ਹੀ ਦੇਵਾ ਕਿਹਾ, ਮਤਲਬ ਚਾਨਣ।
ਚਾਨਣ।
ਹਾਂ, ਜਿਹੜਾ ਉਸ ਅਲਖ ਅਪੇਯ ਪ੍ਰਭੂ ਦਾ ਹੀ ਰੂਪ ਹੈ, ਜਿਸ ਦਾ ਭੇਤ ਨਹੀਂ ਪਾਇਆ ਜਾ ਸਕਦਾ।
ਅੱਛਾ।
ਤੇ ਗੁਰੂ ਦੀ ਸੇਵਾ, ਯਾਨੀ ਉਸ ਦੀ ਸਿੱਖਿਆ ਨੂੰ ਕਮਾਉਣਾ, ਉਸੇ ਨਾਲ ਤਿੰਨਾਂ ਲੋਕਾਂ 'ਚ ਵਸਦੇ ਪ੍ਰਭੂ ਦੀ ਸਮਝ ਆਉਂਦੀ ਹੈ, ਸੋਝੀ ਪੈਂਦੀ ਹੈ।
ਹੂੰ ਹੂੰ
ਤ੍ਰਿਭੁਵਨ ਸੋਝੀ ਗੁਰ ਕੀ ਸੇਵਾ।
ਠੀਕ ਹੈ, ਠੀਕ ਹੈ। ਤੇ ਇਹ ਗਿਆਨ, ਇਹ ਸੋਝੀ, ਇਹ ਵੀ ਗੁਰੂ ਆਪ ਹੀ ਬਖਸ਼ਦਾ ਹੈ?
ਹਾਂਜੀ, ਗੁਰੂ ਹੀ ਬਖਸ਼ਦਾ ਹੈ। ਆਪੇ ਦਾਤ ਕਰੀ ਗੁਰ ਦਾਤੇ, ਜਿਸ ਨਾਲ ਉਸ ਅਲਖ ਅਪੇਯ ਪ੍ਰਭੂ ਦੀ ਸਮਝ ਪੈਂਦੀ ਹੈ।
ਜੀ। ਹੂੰ
ਪਾਇਆ ਅਲਖ ਅਪੇਵਾ।
ਤੇ ਫਿਰ ਇਸ ਸੋਝੀ ਦਾ ਅਸਰ ਕੀ ਹੁੰਦਾ ਸਾਡੇ ਮਨ ਤੇ?
ਅਸਰ ਦੇਖੋ, ਜਦੋਂ ਗੁਰੂ ਦੀ ਸਿੱਖਿਆ ਮਨ ਵਿੱਚ ਵਸ ਜਾਂਦੀ ਹੈ ਨਾ, ਤਾਂ ਮਨ ਇੱਕ ਤਰ੍ਹਾਂ ਨਾਲ ਆਪਣੀ ਅਸਲੀ ਤਾਕਤ ਚ ਆਉਂਦਾ ਹੈ।
ਅੱਛਾ, ਕਿਵੇਂ?
ਉਹ ਇੰਦਰੀਆਂ ਤੇ ਕਾਬੂ ਪਾ ਲੈਂਦਾ ਹੈ, ਸਰੀਰ ਦਾ ਰਾਜਾ ਬਣ ਜਾਂਦਾ ਹੈ, ਮਨ ਰਾਜਾ।
ਹੂੰ ਹਾਂ, ਫਿਰ ਮਨ ਮਾਇਆ ਪਿੱਛੇ ਨਹੀਂ ਭੱਜਦਾ ਹੋਣਾ, ਮਨ ਮਨ ਤੇ ਮਾਨਿਆ।
ਬਿਲਕੁਲ ਨਹੀਂ, ਭਟਕਣਾ ਛੱਡ ਦਿੰਦਾ ਹੈ। ਜਿਹੜੀਆਂ ਇੱਛਾਵਾਂ ਨੇ, ਮਨਸਾ, ਉਹ ਸ਼ਾਂਤ ਹੋ ਜਾਂਦੀ ਹੈ, ਮਨਸਾ ਮਨ ਹੈ ਸਮਾਈ।
ਤੇ ਫਿਰ ਉਹੀ ਮਨ।
ਹਾਂਜੀ, ਉਹੀ ਮਨ ਫਿਰ ਪ੍ਰਭੂ ਨਾਲ ਜੁੜ ਕੇ ਜੋਗੀ ਬਣ ਜਾਂਦਾ ਹੈ, ਮਨ ਜੋਗੀ।
ਹੂੰ ਵਾਹ, ਪਰ ਗੱਲ ਇੱਥੇ ਨਹੀਂ ਮੁੱਕਦੀ।
ਅੱਛਾ, ਹੋਰ ਵੀ ਕੁਛ ਹੈ? ਹਾਂਜੀ, ਫਿਰ ਉਹ ਮਨ ਆਪਣੀ ਹਉਮੈ, ਆਪਣਾ ਆਪਾ ਭਾਵ, ਉਸ ਨੂੰ ਮਾਰਦਾ ਹੈ।
ਹਉਮੈ ਨੂੰ ਮਾਰਨਾ।
ਹਾਂ, ਸ਼ਬਦ ਵਿੱਚ ਇਸ ਲਈ ਲਫ਼ਜ਼ ਆਇਆ ਮਨ ਬਿਨਸ ਬਿਯੋਗੀ।
ਬਿਨਸ ਬਿਯੋਗੀ, ਇਸ ਦਾ ਕੀ ਮਤਲਬ ਹੋਇਆ?
ਮਤਲਬ ਜਦੋਂ ਹਉਮੈ ਮਰ ਜਾਂਦੀ ਹੈ ਤਾਂ ਉਹ ਪ੍ਰਭੂ ਦਾ ਪ੍ਰੇਮੀ, ਉਸ ਦੇ ਵਿਛੋੜੇ ਵਾਲਾ ਸੱਚਾ ਚਾਹਣ ਵਾਲਾ, ਬਿਰਹੀ, ਪ੍ਰੇਮੀ, ਬਿਯੋਗੀ, ਵਿੰਸ ਬਿਯੋਗੀ।
ਹੂੰ ਅੱਛਾ ਜੀ।
ਤੇ ਇਸ ਉੱਚੀ ਸਮਝ ਨਾਲ ਮਨ ਸਮਝੇ, ਫਿਰ ਉਹ ਰੱਬ ਦੇ ਗੁਣ ਗਾਉਣ ਲੱਗ ਪੈਂਦਾ, ਗੁਣ ਗਾਈ।
ਪਰ ਫਿਰ ਨਾਲ ਹੀ ਇਹ ਵੀ ਕਿਹਾ ਕਿ ਇਸ ਸੰਸਾਰ ਵਿੱਚ ਅਜਿਹੇ ਲੋਕ ਬਹੁਤ ਘੱਟ ਨੇ, ਵਿਰਲੇ ਨੇ।
ਹਾਂ, ਇਹ ਵੀ ਕਿਹਾ, ਜਿਹੜੇ ਗੁਰੂ ਦੀ ਸਿੱਖਿਆ ਤੇ ਇਸ ਤਰ੍ਹਾਂ ਚੱਲ ਕੇ ਮਨ ਨੂੰ ਵਸ ਕਰਕੇ ਗੁਰ ਤੇ ਮਨ ਮਾਰਿਆ, ਸ਼ਬਦ ਦੀ ਵਿਚਾਰ ਕਰਦੇ ਨੇ, ਸ਼ਬਦ ਵਿਚਾਰਿਆ।
ਹੂੰ
ਸ਼ਾਇਦ ਇਹ ਇਸ ਗੱਲ ਵੱਲ ਇਸ਼ਾਰਾ ਹੈ ਕਿ ਇਹ ਰਸਤਾ ਸੌਖਾ ਨਹੀਂ। ਮਨ ਨੂੰ ਜਿੱਤਣਾ, ਹਉਮੈ ਨੂੰ ਮਿਟਾਉਣਾ, ਇਹ ਸੱਚੀ ਬਹੁਤ ਵੱਡੀ ਕਮਾਈ ਹੈ।
ਹੂੰ ਚੁਣੌਤੀ ਇੱਕ ਤਰ੍ਹਾਂ ਦੀ।
ਬਹੁਤ ਵੱਡੀ, ਤੇ ਦੁਨਿਆਵੀ ਖਿੱਚਾਂ ਵੀ ਬਹੁਤ ਨੇ।
ਹੂੰ
ਇਸ ਲਈ ਸ਼ਾਇਦ ਕੋਈ ਵਿਰਲੇ ਹੀ ਪਹੁੰਚਦੇ ਨੇ ਤੇ ਵਿਰਲੇ ਸੰਸਾਰਾ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਅੰਤ ਵਿੱਚ?
ਹਾਂਜੀ, ਤਾਂ ਦੇਖੋ, ਅਜਿਹੇ ਜਿਹੜੇ ਵਿਰਲੇ ਜਗਿਆਸੂ ਨੇ, ਜਿਹੜੇ ਇਸ ਰਾਹ ਤੇ ਤੁਰ ਪੈਂਦੇ ਨੇ, ਉਹਨਾਂ ਨੂੰ ਫਿਰ ਮਾਲਕ ਪ੍ਰਭੂ ਹਰ ਥਾਂ ਦਿਸਦਾ। ਨਾਨਕ ਸਾਹਿਬ ਭਰਪੂਰ ਲੈਣਾ।
ਹਰ ਥਾਂ ਵਿਆਪਕ।
ਹਾਂਜੀ, ਉਹ ਗੁਰੂ ਦੇ ਸੱਚੇ ਸ਼ਬਦ ਰਾਹੀਂ, ਸਾਚ ਸ਼ਬਦ, ਉਸ ਦੀ ਸਿੱਖਿਆ ਤੇ ਚੱਲ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ।
ਹੂੰ
ਸਾਚ ਸ਼ਬਦ ਨਿਸਤਾਰਾ।
ਤੇ ਇਹ ਜਵਾਬ ਹੋ ਗਿਆ ਉਸ ਪਹਿਲੀ ਤੁਕ ਵਾਲੇ ਸਵਾਲ ਦਾ, ਭਵਜਲ ਬਿਨ ਸਬਦੈ ਕਿਉਂ ਤਰੀਏ।
ਬਿਲਕੁਲ ਸਿੱਧਾ ਜਵਾਬ, ਜਿੱਥੋਂ ਗੱਲ ਸ਼ੁਰੂ ਹੋਈ ਸੀ ਉੱਥੇ ਹੀ ਆ ਕੇ ਜੁੜ ਗਈ।
ਤਾਂ ਮਤਲਬ ਸਾਰ ਇਹੀ ਨਿਕਲਿਆ ਕਿ ਜ਼ਿੰਦਗੀ ਦੇ ਇਸ ਸਫ਼ਰ 'ਚ, ਦੁੱਖਾਂ ਭਰਮਾਂ ਦੇ ਇਸ ਸਮੁੰਦਰ ਵਿੱਚ ਗੁਰੂ ਦਾ ਸ਼ਬਦ, ਗੁਰੂ ਦੀ ਸਿੱਖਿਆ, ਇਹੀ ਸਾਡਾ ਚਾਨਣ ਮਨਾਰਾ ਹੈ।
ਹਾਂਜੀ, ਇਹੀ ਜਹਾਜ਼ ਹੈ, ਇਹੀ ਚਾਨਣ ਹੈ ਜਿਸ ਨਾਲ ਪਾਰ ਲੰਘਿਆ ਜਾ ਸਕਦਾ ਤੇ ਅੰਦਰ ਦੀ ਸੋਝੀ ਮਿਲਦੀ ਹੈ।
ਹੂੰ ਬਿਲਕੁਲ। ਤੇ ਜਾਂਦੇ ਜਾਂਦੇ ਇਹ ਗੱਲ ਇੱਕ ਅਹਿਮ ਸਵਾਲ ਵੀ ਛੱਡ ਜਾਂਦੀ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਉਹ ਕੀ ਜੀ?
ਦੇਖੋ, ਸ਼ਬਦ ਵਿੱਚ ਮਨਸਾ ਮਾਰ ਦੀ ਗੱਲ ਆਈ, ਮਨ ਦੀਆਂ ਇੱਛਾਵਾਂ ਮਾਰਨ ਦੀ, ਤੇ ਆਪਾ ਭਾਵ ਬਿਨਸ, ਹਉਮੈ ਮਿਟਾਉਣ ਦੀ।
ਹਾਂਜੀ,
ਤਾਂ ਸਵਾਲ ਇਹ ਬਣਦਾ ਹੈ ਕਿ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਅਮਲੀ ਰੂਪ ਵਿੱਚ ਗੁਰੂ ਦੀ ਸਿੱਖਿਆ ਰਾਹੀਂ ਮਨ ਤੇ ਕਾਬੂ ਪਾਉਣ ਦਾ, ਇੱਛਾਵਾਂ ਤੇ ਹਉਮੈ ਨੂੰ ਘਟਾਉਣ ਦਾ ਅਸਲ ਤਰੀਕਾ ਕੀ ਹੋ ਸਕਦਾ ਹੈ?
ਇਹ ਸੋਚਣ ਵਾਲੀ ਗੱਲ ਹੈ।
ਹਾਂਜੀ, ਇਸ ਤੇ ਵਿਚਾਰ ਕਰਨਾ ਬਣਦਾ ਹੈ ਤੇ ਅੱਜ ਦੀ ਇਹ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।